ਮੰਮੀ ਸੱਤ ਸੌ ਚ ਚਾਰ ਸਾਬਣ ਆਈ ਤੇ ਜੇ ਮੈਂ ਨਾਨਾ ਹੋਇਆ ਗੋਰਾ।
ਜਿੱਦਾਂ ਤੂੰ ਗੋਹੇ ਦਹੀਂ ਦਾ ਫੁੱਟ ਬਣੇਗਾ, ਗੋਰਾ ਨਿਕਲੇਗਾ ਨਾ, ਫੇਰ ਮੇਰਾ ਮੂੰਹ ਬੰਦ ਕਰੀ।
ਲੈ ਰੂੜੀ ਦੇਣਗੇ ਬੈਠੇ ਮਹਾਂਪੁਰਸ਼ ਸਾਡੇ।
ਤੂੰ ਆ ਝੱਗਾ ਲਾ ਦੇ, ਏਡਾ ਕਾਲਾ ਲੱਗਣ ਡਿਆ ਨਾ, ਸਹੁੰ ਲੱਗੇ ਸਵੇਰ ਤੋਂ ਤੈਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਵੀ ਅੱਜ ਆਪਣੇ ਨਿਆਈ ਵਾਲੇ ਦਸ ਕਿੱਲੇ ਦੀ ਸਰੋਂ ਆਪਾਂ ਵਢਵਾ ਦਿੱਤੀ ਆ, ਠੀਕ ਆ। ਇਧਰ ਦੋ ਮਸ਼ੀਨਾਂ ਲਾਈਆਂ ਹੋਈਆਂ, ਹੋਰ ਪੰਜਾਂ ਮਿੰਟਾਂ 'ਚ ਇਹਨਾਂ ਨੇ ਸਰੋਂ ਵੱਢ ਦੇਣੀ ਆ। ਮੰਮੀ ਮਾੜਾ ਜਿਹਾ ਕਈ ਮਾਮਿਆਂ ਨੂੰ ਟਰਾਲੇ ਵੱਡੇ ਭੇਜ ਦੇਣ ਅਠਾਰਾਂ ਟੈਰੀ।
ਦਸ ਕਰਮਾ ਥਾਂ ਦਸ ਕਿੱਲੇ ਕਿਹੜੇ ਬਣਾਈ ਜਾਂਦੇ?
ਟਰਾਲੀ ਟਰਾ- ਟਰਾਲੀਆਂ 'ਚ ਨਹੀਂ ਪੂਰੀ ਆਉਣੀ ਇਹ ਸਰੋਂ, ਜਿੰਨੇ ਬੰਦੇ ਲੱਗੇ ਨਾ ਇਹ ਟਰਾਲੀਆਂ 'ਚ ਪੂਰਾ ਨਹੀਂ ਆਉਣਾ ਕੰਮ। ਤੂੰ ਉਹ ਜਾ ਟਰਾਲੇ ਮੰਗਾ ਆਪਣੇ ਵੱਡੇ ਅਠਾਰਾਂ ਟੈਰੀ, ਉਹਨਾਂ ਕਹਾ ਭੇਜੋ।
ਚਲੇ ਜਾਣੀਆਂ।
ਅਕੇਰ ਦਾ ਜਾਨਾ ਓਏ, ਤੂੰ ਇੱਥੇ ਹੀ ਰਹਿ।
ਉਹ ਮਾਰਦਾ ਥੱਬਾ ਚਲਾ ਕੇ ਉੱਤੋਂ, ਉਹਨੂੰ ਜਿੰਨੀ ਕਿਹਾ ਵੀ ਬੋਲੀ ਜੀ ਚੱਕਿਆ ਕਰ।
ਭਰਾਵਾ ਜਿੰਨੀ ਸਰੋਂ ਤੂੰ ਕੇਰੀ ਆ ਨਾ, ਘਰੇ ਵੀ ਲਿਜਾਣੀ ਆ, ਹੁਣ ਇੱਥੇ ਕੇਰ ਜੇ ਸਾਰੀ।
ਰਾਤ ਹੀ ਪੂਰੀ ਕਰ ਜਾਣੀ ਇਹਨੇ।
ਵਾਹ ਜੀ ਵਾਹ, ਮਿਹਨਤਾਂ ਜਾਰੀ Guggu ਉਹਨਾਂ ਦੀਆਂ।
ਕੱਟੀ ਦੇ ਵੀ ਜੋਤ ਵਾਂਗੂ ਦੰਦਾਂ 'ਚ ਵਿਰਲਾ।
ਹੈਂ?
ਕਿਸੇ ਦਾ ਮੈਸੇਜ ਆਇਆ।
ਉਹ ਵੀ ਫਿਰ ਕਰਮ ਵਾਲੀ, ਪੈਸਾ ਉਹਦੇ ਕੋਲ ਵੀ ਬਹੁਤ ਹੋਣਾ।
ਹਾਂ, ਜੋਤ ਕੋਲ ਪੈਸਾ ਬਹੁਤ ਆ। ਚਲੋ ਚਲੋ, ਲੈ ਰੂੜੀ ਦੇਣਗੇ ਬੈਠੇ ਮਹਾਂਪੁਰਸ਼ ਸਾਡੇ। ਆ ਜਾਓ ਆ ਜਾਓ, ਉੱਠਿਓ।
ਮੈਂ ਉੱਠ ਕੇ ਕੀ ਕਰਨਾ? ਮੈਂ ਤਾਂ ਤੁਹਾਡੇ ਲੱਛਣ ਵੇ ਨਹੀਂ ਵੀ ਕਰਦੇ ਕੀ।
ਆਪਾਂ ਆਪਦੇ ਹਿੱਸੇ ਦੀਆਂ ਲੈਣ ਸਾਰੀ ਭੜਕਾ ਲਈ ਇੱਧਰੋਂ। ਤੂੰ ਤਾਂ ਦਾਤਰੀ ਨੂੰ ਹੱਥ ਨਹੀਂ ਲਾਇਆ ਅੱਜ।
ਹੈਂ?
ਦਾਤਰੀ ਨੂੰ ਹੱਥ ਲਾ ਲਾ।
ਨਹੀਂ, ਮੈਂ ਫੋਨ ਲਾਇਆ ਉਹਨਾਂ ਨੂੰ ਦੂਜਾ ਸੰਘਾ ਫਾਰਮ ਵਾਲਿਆਂ ਨੂੰ, ਮੈਂ ਕਿਹਾ ਸਾਰੇ ਭੇਜ ਦਿਓ ਅਠਾਰਾਂ ਟੈਰੀ ਟਰਾਲੇ ਟਿੱਪਰ। ਮੈਂ ਕਣਕ ਸਾਰੀ ਅੱਜ ਸਰੋਂ ਕੇਰਨ ਲੱਗੇ ਆਂ, ਅਸੀਂ ਵੱਢਣ ਲੱਗੇ ਆ। ਸ਼ਾਮਾਂ ਦੇ ਡੰਡਾ ਹੀ ਨਹੀਂ ਲੱਭਣਾ।
ਉਹ ਕੁੱਤੇ ਕੋਲ ਪਿਆ।
ਵੇਖ ਲਈ ਤੂੰ।
ਬਾਈ, ਇਹ ਕਿਹੜੀ ਚੀਜ਼ ਦੀ ਸ਼ਰਤ ਲਾਉਂਦਾ ਸੀ ਤੇਰੇ ਨਾਲ?
ਲਓ ਵੀ ਆਹ ਟੈਨ ਸਕਿਨ ਤੋਂ ਕਿਸੇ ਨੇ ਆਪਾਂ ਨੂੰ ਦੱਸਿਆ ਸੀ ਵੀ ਇਹ ਜਿਹੜਾ ਸਾਬਣ ਆ ਨਾ, ਕਹਿੰਦੇ ਇਹ ਪੂਰਾ ਘੈਂਟ ਆ। ਇਹ ਆਪਾਂ ਐਮਾਜ਼ੋਨ ਤੋਂ ਮੰਗਾ ਲਿਆ ਜੀ। ਖੋਲ ਕੇ ਤੁਹਾਨੂੰ ਵਿਖਾਉਣਾ ਕੀ ਸ਼ੈ ਇਹਦੇ ਚ ਵਿੱਚੋਂ ਨਿਕਲਦੀ ਆ। ਅਹ ਪਾੜਨਾ ਹੀ ਪੈਣਾ।
ਐਮਾਜ਼ੋਨ ਵਾਲਾ ਸਾਬਣ ਜਿੱਦਣ ਤੈਨੂੰ ਲਿਖਾਊਗਾ ਨਾ, ਫੇਰ ਮੈਂ ਪੁੱਛੂੰਗੀ।
ਮੰਮੀ ਇਹ ਤਾਂ ਕਹਿੰਦੇ ਦੂਜਾ ਕਾਲੇ ਕੁੱਤੇ ਨੂੰ ਵੀ ਗੋਰਾ ਕਰ ਦਿੰਦਾ, ਦੱਸ।
ਤੇ ਕੋਈ ਨਹੀਂ, ਪੁੱਛ ਲੂੰਗਾ ਮੈਂ ਜਿੱਦਣ ਕਾਲੇ ਨੂੰ ਗੋਰਾ ਕਰੂਗਾ।
ਇਹ ਨਹੀਂ, ਮੈਂ ਕੇਸ ਠੋਕ ਦੇਣਾ ਜੇ ਮੈਂ ਅੱਜ ਗੋਰਾ ਨਾ ਆਇਆ ਇਹਨਾਂ ਦੇ ਕਰਕੇ।
ਆਹੋ, ਕੀ ਟਾਈਮ ਤੋਂ ਮੰਗਾਇਆ, ਫਲਾਣੇ ਤੋਂ ਮੰਗਾਇਆ, ਢੀਂਗੜੇ ਤੋਂ ਮੰਗਾਇਆ ਵਾ।
ਵੇਖ ਲੈ ਲੈ ਆ ਮੰਗਾਏ ਆ ਜੀ।
ਕੁੱਤਖਾਨਾ ਜਿਹਾ ਵੇਂਹਦੇ ਰਹਿੰਦੇ ਆ ਤੇ ਉਹੀ ਚੀਜ਼ਾਂ ਆਰਡਰ ਕਰਦੇ ਰਹਿੰਦੇ।
ਕਹਿੰਦੇ ਸਪੈਸ਼ਲ ਆ, ਕਹਿੰਦੇ ਡੀ ਟੈਨ ਤੋਂ ਹੀ, ਕਹਿੰਦੇ ਬਹੁਤ ਫਰਕ ਪਾਉਂਦਾ ਏ, ਟੈਨ ਸਕਿਨ ਚੱਕੀ ਜਾਂਦੀ। ਬਸ ਮਿੱਤਰੋ ਥੋੜੇ ਦਿਨ ਹੀ ਆ, ਜੱਟ ਦੀਆਂ ਬਾਵਾਂ ਜਿਹੜੀਆਂ ਹੁਣ ਤੈਨੂੰ ਕਾਲੀਆਂ ਦੀਂਦੀਆਂ, ਇਹ ਗੋਰੀਆਂ ਹੋ ਜਾਣਗੀਆਂ ਥੋੜੇ ਦਿਨਾਂ ਨੂੰ, ਬਸ ਇੱਕ ਇਸ ਸਾਬਣ ਦੀ ਵਰਤੋਂ ਦੇ ਨਾਲ। ਕਹਿੰਦੇ ਮੇਰੇ ਵੀਰੋ ਐ ਹਰਜੀਤ ਕੌਰ, ਤੇਰੇ ਤਾਂ ਮੂੰਹ ਬੰਦ ਕਰ ਦਿਆਂਗੇ, ਟੈਨਸ਼ਨ ਨਾ ਲੈ ਤੂੰ।
ਜਿੱਦਾਂ ਤੂੰ ਗੋਏ ਦਹੀਂ ਦਾ ਫੁੱਟ ਬਣੇਗਾ, ਗੋਰਾ ਨਿਕਲੇਗਾ ਨਾ, ਫੇਰ ਮੇਰਾ ਮੂੰਹ ਬੰਦ ਕਰੀ। ਉਹਨਾਂ ਚਿਰ ਤੂੰ ਨਹੀਂ ਜੰਮਿਆ ਮੇਰਾ ਮੂੰਹ ਬੰਦ ਕਰਨ ਵਾਲਾ।
ਹੂੰ ਲੈ ਵੀ ਸੱਤ ਸੌ ਦੇ ਵਿੱਚ ਆਈਆਂ, ਇਹ ਸੱਤ ਸੌ ਦੇ ਆਇਆ ਹਰਾ ਬਾਕਸ। ਤਿੰਨ ਹੋ ਗਈਆਂ ਚੱਕੀਆਂ, ਇਹ ਚੌਥੀ ਚੱਕੀ। ਹੋਰ ਨਹੀਂ ਕੁਝ ਹੈਗਾ, ਸੱਟ ਦਿਓ ਇਹਨੂੰ ਬਾਹਰ। ਮੰਮੀ, ਸੱਤ ਸੌ ਚ ਚਾਰ ਸਾਬਣ ਆਈ ਤੇ ਜੇ ਮੈਂ ਨਾ ਨਾ ਹੋਇਆ ਗੋਰਾ,
ਪੌਣੇ ਦੋ ਦੋ ਸੌ ਦਾ ਪਿਆ।
ਉਹ ਤੇਰਾ ਭਲਾ ਜੇ, ਟੂ ਮੱਚ ਮਹਿੰਗਾ। ਜੇ ਮੈਂ ਨਾ ਹੋਇਆ ਗੋਰਾ
ਦਹੀਂ ਦੁੱਧ ਨਹੀਂ ਮੰਗਦੇ ਨਾ ਜਾਂਦਾ।
ਤੇ ਫਿਰ ਤੇਰਾ ਦਹੀਂ ਦੁੱਧ ਹੀ ਆ ਫਿਰ ਮਾਤੇ, ਤੈਨੂੰ ਦੱਸਤਾ। ਜੇ ਇਹਨਾਂ ਨਾਲ ਮੈਂ ਗੋਰਾ ਨਾ ਹੋਇਆ, ਇਹਨਾਂ ਤੇ ਕੇਸ ਠੋਕ ਦੇਣਾ ਮੈਂ।
ਝੱਗਾ ਲਾ ਦੇ, ਏਡਾ ਕਾਲਾ ਲੱਗਣ ਡਿਆ ਨਾ, ਸਹੁੰ ਲੱਗੇ ਸਵੇਰ ਤੋਂ ਤੈਨੂੰ ਮੈਂ ਇਹੀ ਕਹਿਣਾ ਸੀ ਵੀ ਭਰਾਵਾ ਲਾ ਦੇ, ਲਾ ਦੇ, ਲਾ ਦੇ, ਮਿੰਤ ਵਾਲੀ ਗੱਲ ਆ। ਇੱਕ ਤਾਂ ਤੂੰ ਤੂੰ ਫਿਲਟਰ ਹੋ ਜਾ ਲਾ ਲੈਣਾ ਆ, ਉੱਤੋਂ ਤੇਰਾ ਰੰਗ ਹੋ ਜਾ ਆ, ਉੱਤੋਂ ਤੂੰ ਸਾਬਣ ਵੀ ਮੰਗਾਇਆ ਤਾਂ ਵੀ ਤੇਰਾ ਰੰਗ ਤੇ ਕਾਲੇ ਬੰਦੇ ਹੁੰਦੇ ਆ, ਕਾਲੇ ਸ਼ਾਹ ਨਹੀਂ ਬੰਦੇ ਹੁੰਦੇ, ਕਾਲੇ ਸ਼ਾਹ ਨਹੀਂ ਬੰਦੇ ਹੁੰਦੇ, ਕਾਲੇ ਤਾਂ ਬੰਦੇ ਹੁੰਦੇ।
ਫਿਰ ਕੀ ਹੋਇਆ ਕਾਲੇ ਨਹੀਂ, ਕਾਲੇ ਬੰਦੇ ਨਹੀਂ ਹੁੰਦੇ ਫੇਰ? ਨਹੀਂ ਤੇ ਕਾਲੇ ਰੰਗ ਕੀ ਕੀ ਗੱਲ, ਇਹ ਕੀ ਗੱਲ ਹੋਈ ਹੈ? ਕਾਲੇ ਰੰਗ ਨੂੰ ਤੁਸੀਂ ਐ ਨਿੰਦਦੇ ਜਿਵੇਂ ਤੁਸੀਂ ਆਪ ਬਹੁਤ ਦਹੀਂ ਦੇ ਫੁੱਟ ਹੁੰਦੇ ਆ।
ਇੱਕ ਦੂਜੇ ਦੂਜੇ ਅਸੀਂ ਤਾਂ ਚਿੱਟੇ ਆ, ਅਸੀਂ ਤਾਂ ਚਿੱਟੇ ਆ।
ਹੈ ਕਿੱਡਾ ਤੂੰ ਗੋਰਿਆਂ ਦਾ ਮੁੰਡਾ ਜਿਹੜਾ ਤੂੰ ਮੈਨੂੰ ਨਿੰਦਦਾ ਹੈ ਕਰਦਾ ਗੱਲਾਂ।
ਕਾਲਿਆ ਕਾਲਿਆ ਹੈ, ਇੱਕ ਰੰਗ ਜਿਹਾ ਵਾਇਆ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।